ਪਿਆਜ਼ ਤੇ ਲਸਣ ਖਾਣਾ ਕਰ ਦਿਓ ਬੰਦ, ਕਿਉਂਕਿ ਜੇ ਭਾਈ ਤੁਸੀਂ ਪਿਆਜ਼ ਤੇ ਲਸਣ ਖਾ ਲਿਆ ਤੇ ਸਮਝੋ ਤੁਸੀਂ ਗਾਂ ਦਾ ਮਾਸ ਤੇ ਹੱਡੀ ਖਾ ਰਹੇ ਹੋ। ਜੇ ਤੁਸੀਂ ਪਿਆਜ਼ ਤੇ ਲਸਣ ਖਾ ਲਿਆ ਤੇ ਸਮਝੋ ਤੁਸੀਂ ਰਾਖਸ਼ ਦਾ ਮਲ ਤੇ ਮੂਤਰ ਖਾ ਰਹੇ ਹੋ। ਔਰ ਇੱਕ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਤੁਹਾਨੂੰ ਮੈਂ ਆਪਦੇ ਸ਼ਬਦਾਂ 'ਚ ਬੋਲ ਕੇ ਦੱਸ ਹੀ ਨਹੀਂ ਸਕਦਾ। ਇਹ ਗੱਲ ਮੈਂ ਨਹੀਂ ਕਹੀ, ਇਹ ਗੱਲ ਕਹੀ ਆ ਇਹਨਾਂ ਮਹਾਂਪੁਰਸ਼ਾਂ ਨੇ। ਇਹ ਪਤਾ ਨਹੀਂ ਕਿਹੜੇ ਗ੍ਰੰਥ ਪੜ੍ਹ ਕੇ ਆਏ ਆ, ਪਿਆਜ਼ ਤੇ ਲਸਣ ਬਾਰੇ ਵੱਖਰੀ ਥਿਊਰੀ ਦਿੱਤੀ ਆ ਇਹਨਾਂ ਚਾਰਾਂ ਬੰਦਿਆਂ ਨੇ, ਵੱਖਰੀ ਵੱਖਰੀ। ਆ ਸੁਣੋ ਪਹਿਲਾਂ ਧਿਆਨ ਨਾਲ, ਇੱਕ ਨੂੰ ਸੁਣੋ ਪਹਿਲਾਂ।
प्याज और लहसुन का जन्म गंदगी से हुआ, राक्षस के मल से हुआ, इसलिए वो गंध, उससे दुर्गंध बहुत आती है।
ਸੁਣ ਗਿਆ? ਜੇ ਤੁਸੀਂ ਪਿਆਜ਼ ਤੇ ਲਸਣ ਖਾ ਲਿਆ ਤੇ ਤੁਸੀਂ ਰਾਖਸ਼ ਦਾ ਮਲ ਮੂਤਰ ਖਾ ਲਿਆ। ਇੰਨਾ ਭੈੜਾ ਏ ਭਾਈ, ਨਾ ਖਾਓ, ਬੰਦ ਕਰ ਦੋ। ਆ ਦੂਜੇ ਦੀ ਸੁਣੋ।
तो गौ माता है उसका उसके जहां हड्डी गिरी वहां से लहसुन उगा और जहां फ्लैश गिरा वहां से प्याज उगा। तो इसलिए अगर हम प्याज लहसुन खा रहे हैं तो बेसिकली हम गौ माता की हड्डी और मांस खा रहे हैं।
ਸਮਝ ਗਏ? ਜੇ ਤੁਸੀਂ ਮਾਸ ਨਹੀਂ ਨਾ ਖਾਂਦੇ ਤੇ ਤੁਸੀਂ ਪਿਆਜ਼ ਤੇ ਲਸਣ ਖਾਂਦੇ ਆ, ਸਮਝੋ ਤੁਸੀਂ ਮਾਸ ਤੇ ਹੱਡੀ ਖਾ ਰਹੇ ਆ, ਗਾਂ ਨੂੰ ਖਾ ਰਹੇ ਆ ਤੁਸੀਂ, ਗਾਂ ਨੂੰ। ਤੁਸੀਂ ਮਾਸਾਹਾਰੀ ਆ ਜੇ ਤੁਸੀਂ ਪਿਆਜ਼ ਤੇ ਲਸਣ ਖਾ ਰਹੇ ਆ, ਸ਼ਾਕਾਹਾਰੀ ਨਹੀਂ, ਤੁਸੀਂ ਮਾਸ ਖਾ ਰਹੇ ਹੋ। ਆ ਇੱਕ ਹੋਰ ਨੂੰ ਸੁਣੋ, ਇਹਨੇ ਤਾਂ ਜਮਾਂ ਹੀ ਸਿਰਾ ਲਾਤੀ। ਇਹਨੂੰ ਸੁਣ ਕੇ ਤਾਂ ਸ਼ਰਮ ਆਉਂਦੀ ਯਾਰ, ਕੀ ਇਹ ਬੋਲੀ ਜਾਂਦਾ, ਦੱਸ। ਸੁਣੋ।
कि शास्त्रों के अनुसार प्याज की उत्पत्ति कुत्ते के अंडकोश से है, लहसुन की उत्पत्ति कुत्ते के नख से है।
ਸੁਣ ਲਓ, ਇਹਨਾਂ ਮਹਾਂਪੁਰਸ਼ਾਂ ਨੇ ਵੱਖੋ ਵੱਖਰੇ ਵਿ- ਵਿਚਾਰ ਦਿੱਤੇ ਆ ਪਿਆਜ਼ ਤੇ ਲਸਣ ਬਾਰੇ। ਹੈ ਆ ਇੱਕ ਚੌਥਾ ਰਹਿ ਗਿਆ, ਇਹਦਾ ਵੀ ਸੁਣ ਲਓ ਭਾਈ, ਇਹ ਕੀ ਕਹਿ ਰਿਹਾ। ਇਹਨੇ ਪੂਰਾ ਚੱਲ ਥੋੜਾ ਬੋਲਿਆ ਤਾਂ ਥੋੜਾ ਪੋਜ਼ਿਟਿਵ ਢੰਗ ਨਾਲ, ਪਰ ਲਾਤੀ ਇਹਨੇ ਵੀ ਗੱਲ ਸਿਰਾ ਹੀ ਵੀ ਇਹ ਬੀਜ ਜਿਹੜਾ ਹੈਗਾ ਧਰਤੀ ਦਾ ਨਹੀਂ ਗਾ, ਤਾਂ ਇਹ ਕਹਿੰਦਾ ਵੀ ਉਧਰੋਂ ਅਸਮਾਨੋਂ ਹੀ ਆਇਆ। ਸੁਣੋ ਇਹਦੀ ਗੱਲ।
अमृत की बूंद जमीन पर गिरने से एक बूंद लहसुन हो गई, एक बूंद से प्याज हो गई। आयुर्वेद में इन्हें अमृत कहा गया है, दोनों को, लहसुन और प्याज को।
ਦੋਸਤੋ, ਇਹੋ ਜਿਹੇ ਬਾਬਿਆਂ ਨੂੰ ਸੁਣਨ ਵਾਲੇ ਹਜ਼ਾਰਾਂ ਲੱਖਾਂ ਲੋਕ ਆ ਤੇ ਇਹ ਡੇਲੀ ਆਪਦਾ ਪ੍ਰਚਾਰ ਕਰਦੇ ਤੇ ਡੇਲੀ ਇਹੋ ਜਿਹੀਆਂ ਵਾਹਿਆਤ ਗੱਲਾਂ ਬੋਲਦੇ ਆ ਜਿਨ੍ਹਾਂ ਦਾ ਵਿਗਿਆਨ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਇੱਕ ਤੁਸੀਂ ਪਿੰਡ ਦੇ ਕਿਸੇ ਅਨਪੜ੍ਹ ਬੰਦੇ ਨੂੰ ਵੀ ਪੁੱਛ ਲਓ ਨਾ, ਉਹ ਵੀ ਦੱਸ ਦੂ ਵੀ ਪਿਆਜ਼ ਤੇ ਲਸਣ ਕਿੱਥੋਂ ਪੈਦਾ ਹੁੰਦਾ, ਕਿਵੇਂ ਹੋਇਆ ਤੇ ਇਹਦੇ ਫਾਇਦੇ ਕੀ ਕੀ ਆ, ਅਨਪੜ੍ਹ ਬੰਦੇ ਨੂੰ। ਤੇ ਇਹ ਪਤਾ ਨਹੀਂ ਕਿਹੜੇ ਗ੍ਰੰਥ ਪੜ੍ਹ ਕੇ ਆਏ ਆ, ਕਿਹੜੀ ਧਰਤੀ ਦੇ ਕਿਹੜੇ ਗ੍ਰੰਥ ਪੜ੍ਹਿਆ ਏ। ਇਹਨਾਂ ਦੀ ਥਿਊਰੀ ਵੱਖਰੀ ਆ ਪਿਆਜ਼ ਤੇ ਲਸਣ। ਯਾਰ ਪਿਆਜ਼ ਤੇ ਲਸਣ ਤਾਂ ਸਾਡੇ ਸਬਜ਼ੀ ਦੇ ਗਹਿਣੇ ਨੇ, ਹਰੇਕ ਸਬਜ਼ੀ ਦੇ ਵਿੱਚ ਪੈਂਦੇ ਆ। ਲਸਣ ਤਾਂ ਇੰਨਾ ਗੁਣਕਾਰੀ ਆ, ਆਯੁਰਵੈਦ ਦੇ ਵਿੱਚ ਲਸਣ ਇੰਨਾ ਗੁਣਕਾਰੀ ਆ ਵੀ ਉਹ ਹਾਰਟ ਦੀਆਂ ਸਮੱਸਿਆਵਾਂ, ਖੂਨ ਦੀਆਂ ਸਮੱਸਿਆਵਾਂ, ਦਿਲ ਦੀਆਂ ਸਮੱਸਿਆਵਾਂ ਜਿੰਨੀਆਂ ਵੀ ਹੈਗੀਆਂ ਕਿੰਨੀਆਂ ਲਈ ਲਾਹੇਵੰਦ ਹੈ। ਤੇ ਪਿਆਜ਼ ਤਾਂ ਹਰੇਕ ਸਬਜ਼ੀ ਦਾ ਰਾਜਾ ਹੈ। ਪਿਆਜ਼ ਤੋਂ ਬਿਨਾਂ ਤਾਂ ਸਬਜ਼ੀ ਬਣਦੀ ਨਹੀਂ, ਪਿਆਜ਼ ਤੋਂ ਬਿਨਾਂ ਗਰੇਵੀ ਨਹੀਂ ਬਣਦੀ ਕੋਈ, ਪਿਆਜ਼ ਤੋਂ ਬਿਨਾਂ ਤਾਂ ਸਬਜ਼ੀ ਬਣ ਹੀ ਨਹੀਂ ਸਕਦੀ। ਪਿਆਜ਼ ਤੋਂ ਬਿਨਾਂ ਬਣਾ ਕੇ ਦੇਖ ਲਓ ਤੁਸੀਂ, ਹੈਂ ਪਿਆਜ਼ ਨਾਲ ਹੀ ਤਾਂ ਸਭ ਕੁਝ ਬਣਦਾ ਹੈ। ਪਹਿਲਾਂ ਬੇਸ ਹੀ ਪਿਆਜ਼ ਬਣਦਾ ਹੈ, ਪਹਿਲਾਂ ਪਿਆਜ਼ ਦਾ ਹੀ ਤੜ ਪਿਆਜ਼ ਨੂੰ ਤੜਕਾ ਲਾਉਣੇ ਆ, ਫੇਰ ਹੀ ਸਬਜ਼ੀ ਬਣਦੀ ਆ। ਪਰ ਇਹ ਪਤਾ ਨਹੀਂ ਮਹਾਂਪੁਰਸ਼ ਕਿੱਥੋਂ ਗਿਆਨ ਹਾਸਲ ਕਰਕੇ ਆਏ ਆ, ਕਿੱਥੋਂ ਪੜ੍ਹ ਕੇ ਆਏ ਆ, ਕਿਹੜੇ ਗ੍ਰੰਥ ਪੜ੍ਹੀ ਬੈਠੇ ਆ ਇਹ, ਹੈਂ। ਉਹ ਭਾਈ ਪਿਆਜ਼ ਤੇ ਲਸਣ ਸਾਡੇ ਕਿਸਾਨ ਪੈਦਾ ਕਰਦੇ ਆ, ਔਰ ਇਹ ਬੀਜ ਜਿਹੜੇ ਹੈਗੇ ਆ ਇਹ ਧਰਤੀ ਤੇ ਹੀ ਪੈਦਾ ਹੋਏ ਆ, ਔਰ ਮਨੁੱਖ ਨੇ ਖੋਜੇ ਆ ਇਹ, ਔਰ ਮਨੁੱਖ ਨੇ ਇਹਨਾਂ ਦਾ ਵਿਕਾਸ ਕੀਤਾ ਏ। ਇਹ ਕੁਦਰਤ ਵੱਲੋਂ ਮਨੁੱਖ ਬੀਜਦਾ ਏ ਤੇ ਕੁਦਰਤ ਪੈਦਾ ਕਰਦੀ ਹੈ ਇਹਨਾਂ ਨੂੰ, ਕੁਦਰਤ ਵੱਲੋਂ ਪੈਦਾ ਹੋਏ ਆ ਇਹ, ਮਨੁੱਖ ਇਹਨਾਂ ਦਾ ਪਾਲਣ ਪੋਸ਼ਣ ਕਰਦਾ ਏ। ਔਰ ਇਹ ਸਾਡੀਆਂ ਸਬਜ਼ੀਆਂ ਦਾ, ਸਾਡੀ ਰਸੋਈ ਦੇ ਰਾਜੇ ਆ ਦੋਨੇ ਇਹ। ਇਹਨਾਂ ਤੋਂ ਬਿਨਾਂ ਰਸੋਈ ਦੇ ਵਿੱਚ ਕੁਝ ਬਣ ਹੀ ਨਹੀਂ ਸਕਦਾ ਗਾ। ਐਡੀਆਂ ਗੁਣਕਾਰੀ ਚੀਜ਼ਾਂ ਨੂੰ ਤੁਸੀਂ ਇੰਨਾ ਬੋਲੀ ਜਾਂਦੇ ਹੋ। ਤੇ ਆ ਇੱਕ ਨੇ ਤਾਂ ਸਿਰਾ ਹੀ ਲਾਤਾ ਜਿਹਨੇ ਕਿਹਾ ਕੁੱਤੇ ਦਾ ਉਹ ਤੇ ਉਹ ਆ ਇਹ। ਉਹ ਤਾਂ ਯਾਰ ਬਾਹਲੇ ਹੀ ਕਿੱਥੋਂ ਪਤਾ ਨਹੀਂ ਕਿੱਥੋਂ ਪੜ੍ਹ ਕੇ ਆਏ ਆ ਦੋਸਤੋ। ਵੀ ਸੁਣਨ ਵਾਲੇ ਵੀ ਇੰਨੇ, ਮੈਂ ਕਹਿੰਦਾ ਇਹਨਾਂ ਤੋਂ ਵੀ ਮਹਾਮੂਰਖ ਨੇ ਜਿਹੜੇ ਇਹਨਾਂ ਨੂੰ ਸੁਣਦੇ ਨੇ। ਵੀ ਕੋਈ ਤਾਂ ਤਰਕ ਤੇ ਗੱਲ ਕਰੋ, ਚੁੱਪ ਕਰਕੇ ਬਸ ਅੱਖਾਂ ਮੀਚ ਕੇ ਐਂ ਬਾਬਾ ਜੀ ਨੇ ਕਹਿਤਾ, ਗੁਰੂ ਜੀ ਨੇ ਕਹਿਤਾ, ਬਸ ਠੀਕ ਹੈ, ਗੁਰੂ ਜੀ ਨੇ ਕਹਿਤਾ, ਨਾ ਕੋਈ ਤਰਕ ਕਰਨਾ, ਨਾ ਕੋਈ ਵਿਚਾਰ ਕਰਨਾ। ਯਾਰ ਕਿੱਥੇ ਬਾਬੇ ਨਾਨਕ ਨੇ ਸਾਨੂੰ ਕਿਹੋ ਜਿਹੇ ਬਣਾਇਆ ਸੀ, ਵਿਵੇਕਸ਼ੀਲ ਬਣਾਇਆ ਸੀਗਾ ਵੀ ਵਿਵੇਕ ਕਰੋ ਹਰੇਕ ਗੱਲ ਤੇ ਭਾਈ, ਤਰਕ ਕਰੋ, ਵਿਚਾਰ ਕਰੋ। ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਤਾਂ ਸਾਜੇ ਵੀ ਪੰਜ ਸਿਰ ਰਲ ਕੇ ਵਿਚਾਰ ਚਰਚਾ ਕਰਨਗੇ ਤੇ ਫਿਰ ਕੋਈ ਸਿੱਟਾ ਨਿਕਲੂਗਾ, ਫਿਰ ਕਿਸੇ ਸਿੱਟੇ ਤੇ ਪਹੁੰਚਿਆ ਜਾਊਗਾ। ਦਿਮਾਗ ਤਾਂ ਲਾਉਣਾ ਹੀ ਨਹੀਂ। ਜਿਹੜੀ ਗੱਲ ਗੁਰੂ ਨੇ ਬੋਲਤੀ, ਇਹਨਾਂ ਗੁਰੂਆਂ ਨੇ, ਮਹਾਂਪੁਰਸ਼ਾਂ ਨੇ ਬੋਲਤੀ, ਉਹ ਸੱਚ ਹੈ। ਹੈਂ ਇਹੋ ਜਿਹੇ ਮਹਾਂਪੁਰਸ਼ਾਂ ਦੇ ਮਗਰ ਨਾ ਲੱਗੋ, ਇੱਦਾਂ ਦੀਆਂ ਵਾਹਿਯਾਤ ਗੱਲਾਂ ਦੇ ਪਿੱਛੇ ਨਾ ਲੱਗੋ, ਵਿਗਿਆਨ ਨਾਲ ਜੁੜੋ। ਦੁਨੀਆ ਕਿੱਥੋਂ ਦੀ ਕਿੱਥੇ ਪਹੁੰਚ ਗਈ ਆ। ਅੱਜ ਮੈਂ ਇੱਕ ਵੀਡੀਓ ਵੇਖੀ ਜਾਂਦਾ ਸੀ, ਇੱਕ ਬੰਦੇ ਨੇ ਬਾਹਰ ਨਾ ਡਿਲੀਵਰੀ ਕਰਦਾ ਉਹ ਚਿਕਨ ਦੀ, ਤੇ ਨਾ ਇੱਕ ਗੱਡੀ ਵਾਂਗ ਗੱਡੀ ਵਾਂਗ ਇੱਕ ਛੋਟਾ ਜਿਹਾ ਰੋਬੋਟ ਆਉਂਦਾ ਡਿਲੀਵਰੀ ਕਰਨ ਦੇ ਲਈ, ਬੰਦਾ ਨਹੀਂ ਕੋਈ ਆਉਂਦਾ, ਉਹ ਡਿਲੀਵਰੀ ਕਰਦਾ। ਉੱਤੇ ਲੋਕੇਸ਼ਨ ਪਾ ਕੇ ਉਹਨਾਂ ਨੇ ਭੇਜਤਾ ਉਹਦੀ ਸ਼ਾਪ ਤੋਂ, ਉਹ ਡਿਲੀਵਰੀ ਕਰਕੇ ਜਾਂਦਾ, ਉਹ ਬੰਦਾ ਉਹਨੂੰ ਸਕੈਨਰ ਦਿਖਾਉਂਦਾ, ਉਹਨੂੰ ਫੋਨ 'ਤੇ ਸਕੈਨਰ ਭੇਜਿਆ ਹੁੰਦਾ, ਫਿਰ ਉਹ ਉਹ ਲੋਕ ਖੁੱਲ੍ਹਦਾ ਏ ਰੋਬੋਟ ਦਾ, ਆਪਦਾ ਸਮਾਨ ਚੱਕ ਕੇ ਉਹ ਫਿਰ ਕੈਮਰੇ ਅੱਗੇ ਆ ਕੇ ਰੋਬੋਟ ਨੂੰ ਦਿਖਾਉਂਦਾ ਵੀ ਮੈਂ ਚੱਕ ਲਿਆ ਸਮਾਨ, ਫਿਰ ਉਹ ਲੋਕ ਲੱਗਦਾ ਏ ਡਿੱਗੀ ਦਾ, ਤੇ ਫਿਰ ਉਹ ਆਪਣੀ ਲੋਕੇਸ਼ਨ 'ਤੇ ਵਾਪਸ ਚੱਲ। ਇੱਥੋਂ ਤੱਕ ਦੁਨੀਆ ਪਹੁੰਚੀ ਪਈ ਆ।
ਠੀਕ ਹੈ, ਨਾਸਾ ਵਰਗੇ ਵਿਗਿਆਨੀ ਖੋਜਾਂ ਕਰ ਰਹੇ ਨੇ ਵੀ ਟਾਈਮ ਟਰੈਵਲ ਕਿਵੇਂ ਕਰੀਏ, ਕਿਵੇਂ ਇੱਕ ਗ੍ਰਹਿ ਤੋਂ ਦੂਜੇ ਗ੍ਰਹਿ ਤੇ ਜਾਈਏ, ਕਿਵੇਂ ਇੱਕ ਗਲੈਕਸੀ ਤੋਂ ਦੂਜੀ ਗਲੈਕਸੀ ਜਾਈਏ। ਉਹ ਨਵੇਂ ਨਵੇਂ ਰੋਜ਼ ਗ੍ਰਹਿ ਖੋਜ ਰਹੇ ਆ ਤੇ ਅਸੀਂ ਇੱਥੇ ਹਜੇ ਪਿਆਜ਼ ਤੇ ਲਸਣ 'ਚ ਹੀ ਤੁਰੇ ਫਿਰਦੇ ਹਾਂ। ਅਸੀਂ ਤੁਰੇ ਫਿਰਦੇ ਇਹਨਾਂ ਬਾਬਿਆਂ ਤੋਂ ਪੁੱਛਦੇ, ਸਾਡੇ ਘਰੇ ਧਨ ਨਹੀਂ ਖੜਦਾ ਜੀ, ਸਾਡਾ ਕੰਮ ਨਹੀਂ ਚੱਲਦਾ ਜੀ, ਸਾਡੇ ਲੜਾਈ ਰਹਿੰਦੀ ਹੈ ਜੀ। ਅਸੀਂ ਆਪਦੇ ਮਸਲੇ ਹੀ ਨਹੀਂ ਸੁਲਝਾ ਸਕਦੇ ਹਜੇ ਤੱਕ, ਕਿੱਥੇ ਅਸੀਂ ਤਰੱਕੀ ਕਰਾਂਗੇ? ਫਿਰ ਅਸੀਂ ਕਹਿੰਦੇ ਅਸੀਂ ਵਿਕਾਸਸ਼ੀਲ ਹਾਂ, ਸਾਡਾ ਦਿਮਾਗ ਬਹੁਤ ਹੈ। ਜਿਹੜੀ ਗੱਲ ਤੇ ਮਰਜ਼ੀ ਪੁੱਛ ਲਓ, ਉਹਦੇ ਤੇ ਵਿਚਾਰ ਐਂ ਕੱਢ ਕੇ ਰੱਖ ਦਿੰਦੇ ਆ, ਕਿਸੇ ਗੱਲ ਤੇ ਕਹਿਣਾ ਹੀ ਨਹੀਂ। ਬਾਹਰ ਕਿਸੇ ਨੂੰ ਪੁੱਛਿਆ ਜਾਵੇ ਨਾ ਵੀ ਫਲਾਨੇ ਵਿਸ਼ੇ ਬਾਰੇ ਕੋਈ ਗੱਲ ਕਰੋ, ਜੇ ਉਹਨੇ ਪੜ੍ਹਿਆ ਨਹੀਂ ਨਾ ਉਸ ਬਾਰੇ, ਤਾਂ ਉਹ ਬਿਲਕੁਲ ਨਹੀਂ ਦੱਸੇਗਾ। ਉਹ ਕਹੇਗਾ ਨਹੀਂ, ਮੈਨੂੰ ਇਸ ਵਿਸ਼ੇ ਬਾਰੇ ਕੋਈ ਨੌਲੇਜ ਨਹੀਂ। ਪਰ ਸਾਨੂੰ ਜਿਹੜਾ ਮਰਜ਼ੀ ਵਿਸ਼ਾ ਪੁੱਛ ਲਓ, ਐ ਨਾ ਸੂਈ ਤੋਂ ਲੈ ਕੇ ਜਹਾਜ਼ ਦੇ ਨਿਰਮਾਣ ਤੱਕ ਦੀ ਜਿਹੜੀ ਮਰਜ਼ੀ ਚੀਜ਼ ਪੁੱਛ ਲਓ, ਇਹਨਾਂ ਨੂੰ ਘਰੇ ਬੈਠਿਆਂ ਨੂੰ ਪਿੰਡ ਦੇ ਕਿਸੇ ਬੰਦੇ ਨੂੰ ਸਾਈਕਲ ਨੂੰ ਪੈਂਚਰ ਲਗਾਉਣ ਨੂੰ ਪੁੱਛ ਲਓ ਵੀ ਜਹਾਜ਼ ਦਾ ਇੰਜਨ ਕਿਵੇਂ ਹੋਊਗਾ, ਉਹ ਵੀ ਦੱਸ ਦੂਗਾ ਵੀ ਕਿਵੇਂ ਹੁੰਦਾ ਜਹਾਜ਼ ਦਾ ਇੰਜਨ। ਜਿਹੜਾ ਮਰਜ਼ੀ ਗਿਆਨ ਪੁੱਛ ਲਓ, ਕੋਈ ਕਿਤਾਬ ਨਹੀਂ ਪੜ੍ਹੀ, ਕੋਈ ਸਾਡਾ ਐਕਸਪੀਰੀਅੰਸ ਨਹੀਂ, ਫਿਰ ਵੀ ਪੂਰੇ ਗਿਆਨੀ ਆ, ਕਿਉਂਕਿ ਇਹਨਾਂ ਬਾਬਿਆਂ ਨੇ ਸਿਖਾਇਆ ਸਾਨੂੰ। ਸੋ ਦੋਸਤੋ, ਇਹਨਾਂ ਬਾਬਿਆਂ ਤੋਂ ਛੁਟਕਾਰਾ ਪਾਓ, ਆਓ ਪੜ੍ਹਾਈ ਦੇ ਵੱਲ ਰਾਹ ਚੱਲੀਏ, ਵਿਗਿਆਨ ਦੇ ਰਾਹ ਤੁਰੀਏ, ਜਾਣੀਏ ਕਿਹੜੀਆਂ ਚੀਜ਼ਾਂ 'ਚ ਕਿਹੜੀਆਂ ਚੀਜ਼ਾਂ ਕਿਵੇਂ ਬਣੀਆਂ, ਕਿਹੜੀਆਂ ਚੀਜ਼ਾਂ ਕਿਵੇਂ ਪੈਦਾ ਹੋਈਆਂ ਏ, ਕੀ ਉਹਨਾਂ ਦਾ ਆਧਾਰ ਹੈ, ਤੇ ਫਿਰ ਹੀ ਅੱਗੇ ਵੱਧ ਸਕਦੇ ਹਾਂ। ਸੋ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ ਜੀ। ਛੁਟਕਾਰਾ ਪਾਓ ਇਹਨਾਂ ਬਾਬਿਆਂ ਤੋਂ। ਅੱਗੇ ਵੀ ਵੀਡੀਓ ਸ਼ੇਅਰ ਕਰਿਓ ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਬਾਬਿਆਂ ਤੋਂ ਛੁਟਕਾਰਾ ਪਾਉਣ ਤੇ ਕਿਸੇ ਪੜ੍ਹਾਈ ਵਾਲੇ ਰਸਤੇ ਤੁਰਨ, ਬਾਬੇ ਨਾਨਕ ਵਰਗਿਆਂ ਦੇ ਲੜ ਲੱਗਣ। ਤੇ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣਾ ਸੁਝਾਅ ਵੀ ਦਿੰਦੇ ਰਹੋ। ਧੰਨਵਾਦ।